ਆਹ ਦੇਖੋ ਵਲੌਗ ਚੱਲ ਰਿਹਾ, ਜਿਹਦੇ ਕਰਕੇ ਪੰਗਾ ਪਿਆ ਸੀ ਇੱਕੀ ਸੌ ਵਾਲਾ। ਨਵੀਂ ਅਪਡੇਟ ਇਹ ਹੈ ਕਿ ਮੇਰੇ ਲੱਗ ਚੁੱਕੀ ਹੈ ਸੱਟ, ਤੇ ਸੱਟ ਇਦਾਂ ਲੱਗੀ ਹੈ ਵੀ ਆਹ ਦੇਖੋ, ਤੇ ਬਹੁਤ ਜ਼ਿਆਦਾ ਸੋਹਣਾ ਹੈ ਨਾ। ਤੇ ਹੁਣ ਪੈਰ ਪਤਾ ਨਹੀਂ ਕਦੋਂ ਤੱਕ ਮੇਰਾ ਸਹੀ ਹੋਏਗਾ, ਮੈਨੂੰ ਸਮਝ ਨਹੀਂ ਆਉਂਦੀ ਬਈ। ਠੀਕ ਹੈ,
ਸਬਸਕ੍ਰਾਈਬ ਵੀਡੀਓ ਨੂੰ ਚੈਨਲ ਕਰੋ, ਜ਼ਰੂਰ ਕਰਿਓ, ਭੁੱਲ ਨਾ ਜਾਇਓ।
ਹਾਂਜੀ, ਹਾਂਜੀ ਹਾਂ, ਭੁੱਲ ਨਾ ਜਾਇਓ।
ਹਾਂਜੀ।
ਆ ਤੇ ਨੰਨੂ ਛੁੱਟੀ ਹੈ? ਕਾਹਦੀ ਛੁੱਟੀ ਅੱਜ?
ਅਹ,
ਅੱਜ ਬਾ- ਭਗਤ ਰਵਿਦਾਸ ਦਾ ਜਨਮ ਦਿਨ ਨੇ।
ਬਾਬਾ ਬਾਬਾ ਪਤਾ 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 ਬਾਬਾ।
ਤੈਨੂੰ ਕਿਵੇਂ ਪਤਾ?
ਤੈਨੂੰ ਕਿਵੇਂ ਪਤਾ?
ਮੈਂ ਸਵੇਰੇ ਉੱਠ ਕੇ ਪਹਿਲਾਂ
ਹਾਂ,
ਪਹਿਲਾਂ ਮੈਂ ਪਹਿਲਾਂ ਮੈਂ
ਉੱਠ ਕੇ ਕੀ ਕੀਤਾ? ਇੱਧਰ ਆ, ਦੱਸ ਤੇ ਸਹੀ, ਦੱਸ ਤੇ ਸਹੀ।
ਭੱਜ ਗਈ।
ਹਾਂ ਜੀ,
ਪਹਿਲਾਂ ਮੈਂ ਉੱਠ ਕੇ ਬਾਬਾ ਜੀ ਨੂੰ ਯਾਦ ਕੀਤਾ, ਫਿਰ ਮੈਨੂੰ ਯਾਦ ਆ ਗਿਆ।
ਇੱਧਰ ਮੂੰਹ ਕਰਕੇ ਕਰਨਾ ਵੀ ਬਾਬਾ ਜੀ, ਕਿਹੜੇ ਬਾਬਾ ਜੀ ਨੂੰ ਤੂੰ ਯਾਦ ਕੀਤਾ ਸੀ?
ਅਹ, ਦੀਪ ਸਿੰਘ ਬਾਬੇ।
ਦੀਪ ਸਿੰਘ ਬਾਬੇ ਨੂੰ। ਤਾਂ ਅੱਜ ਜਨਮ ਦਿਨ ਤੇ ਭਾ- ਬਾਬਾ ਭ- ਭਗਤ ਰਵਿਦਾਸ ਜੀ ਦਾ ਅੱਜ ਜਨਮ ਦਿਨ, ਠੀਕ ਹੈ? ਤਾਂ ਤੈਨੂੰ ਅੱਜ ਛੁੱਟੀ ਏ।
ਅੱਛਾ ਬਾਬਾ, ਪਤਾ
ਤੂੰ ਮੈਨੂੰ, ਤੂੰ ਕਹਿੰਦੀ ਨਾ ਬੇਬੇ ਮੈਨੂੰ ਪਤਾ ਹੈ ਬੇਬੇ।
ਪਤਾ ਬੇਬੇ।
ਆਹ ਦੇਖ ਲਓ ਸਵੇਰੇ ਸਵੇਰੇ ਕੀ ਹਰਕਤਾਂ ਹੋ ਰਹੀਆਂ ਨੇ ਮੇਰੇ ਨਾਲ। ਆਹ ਦੇਖੋ ਮੇਕਅਪ, ਤੇ ਆਹ ਮੇਕਅਪ ਦੇਖੋ ਮੇਰੇ ਕੀ ਕਰਤਾ ਉਹਨੇ।
ਚੱਲ ਉਧਰ ਵੇਖ। ਐਵੇਂ ਮੇਰੇ ਵੀ ਕੀਤਾ ਇਸ ਨੀ ਮੇਕਅਪ।
ਆਹ ਦੇਖੋ ਇੱਥੇ ਕਿੱਡੀ ਵੱਡੀ ਲਾਈਨ ਪਾਈ ਹੈ ਮੇਰੇ
ਜੋ
ਮੰਮੀ ਦੇ ਵੀ, ਮੰਮੀ ਦੇ ਬੁੱਲਾਂ ਤੇ ਲਾਇਆ।
ਮੇਰੇ ਕੱਲ ਇੱਥੇ ਅੱਖਾਂ ਤੇ ਵੀ ਲਾਏ ਸੀ ਇਹਨੇ ਆਈ ਸ਼ੈਡੋ ਜੁਡੋ, ਮੇਕਅਪ ਕਰਦੀ।
ਓ ਮੇਕਅਪ ਗਰਲ, ਹੈਲੋ।
ਮੈਨੂੰ ਕਹਿੰਦੀ ਇਹ ਵੀ ਤੂੰ ਬੁੱਢੀ ਹੋ ਗਈ ਹੈ ਤੇ ਤੈਨੂੰ ਜਵਾਨ ਬਣਾਉਣੀ।
ਜੋ ਬੱਚਾ ਆਪਣੀ ਜੋ ਜੋ ਬੱਚਾ ਆਪਣੇ ਪਾਪਾ ਦਾ ਮੇਕਅਪ ਕਰਤਾ ਉਹ।
ਦਾਦੀ ਨੂੰ ਜਵਾਨ ਬਣਾਉਣਾ ਹੈ? ਗੱਲ ਤਾਂ ਸੁਣ, ਦਾਦੀ ਨੂੰ ਜਵਾਨ ਬਣਾਉਣਾ ਹੈ?
ਹਾਂ, ਉਹ ਪਹਿਲਾਂ ਮੈਨੂੰ ਆ ਤਾਂ ਦੇਖਣ ਦੋ।
ਅੱਛਾ ਯਾਰ ਦੇਖ ਲਓ, ਆਹ ਦੇਖੋ ਇੱਥੋਂ ਦੇਖ ਦੇਖ ਕੇ ਨਾ, ਆਹ ਦੇਖੋ, ਆਹ ਦੇਖ ਲਓ, ਵੀਡੀਓ ਲਾ ਲੈਂਦੀ ਹੈ ਤੇ ਚੱਲ।
ਆ ਲੱਗਦਾ
ਪੜ੍ਹਾਈ ਵੱਲ ਤਾਂ ਹੈ ਹੀ ਨਹੀਂ ਧਿਆਨ ਆਪਣਾ, ਹੈ ਨਾ? ਪੜ੍ਹਾਈ ਵੱਲ ਤਾਂ ਧਿਆਨ ਹੀ ਹੈ ਨਹੀਂ, ਹੈ ਨਾ?
ਮੈਂ ਤਾਂ ਸੋਹਣਾ ਕਰਦਾ ਪਿਆ ਪਾਗਲ ਪਾਗਲ ਨਹੀਂ ਰਾਤ।
ਆਹ ਦੇਖੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਦਿਨ ਤੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦਾ ਦਿਨ ਬਹੁਤ ਵਧੀਆ ਕਿਉਂਕਿ ਧੁੱਪ ਬਹੁਤ ਸੋਹਣੀ ਚੜੀ ਹੋਈ ਹੈ ਤੇ ਧੁੱਪੇ ਬੈਠੇ ਹੋਏ ਆ। ਤੇ ਦੋ ਚਾਰ ਦਿਨ ਪਹਿਲਾਂ ਬਿਲਕੁਲ ਗਰਮੀ ਹੋ ਗਈ ਸੀ, ਟੀ-ਸ਼ਰਟਾਂ ਤੇ ਆ ਗਏ ਸੀ ਆਪਾਂ, ਤੇ ਹੁਣ ਫੇਰ ਉਸ ਤੋਂ ਬਾਅਦ ਇੱਕੋ ਦਮ ਮੈਨੂੰ ਲੱਗਦਾ ਬਰਫ਼ ਬੁਰਫ ਪਈ ਹੈ ਪਹਾੜਾਂ ਪਿੱਛੇ, ਤੇ ਤਾਂ ਕਰਕੇ ਫੇਰ ਠੰਡ ਹੋ ਗਈ ਹੈ। ਤੇ ਨਵੀਂ ਅਪਡੇਟ ਇਹ ਹੈ ਕਿ ਮੇਰੇ ਲੱਗ ਚੁੱਕੀ ਹੈ ਸੱਟ, ਤੇ ਸੱਟ ਇਦਾਂ ਲੱਗੀ ਹੈ ਵੀ ਆਹ ਦੇਖੋ, ਪੈਰ ਤੇ ਨਾ, ਪੈਰ ਮੇਰਾ ਥੋੜਾ ਜਿਹਾ ਉਹ ਖਾ ਗਿਆ, ਮੋਚ ਖਾ ਗਿਆ, ਯਾਨੀ ਕਿ ਮਾਸ ਮੂਸ ਫਟ ਗਿਆ ਲੱਗਦਾ ਇਹਦਾ। ਤੇ ਇਹਦਾ ਕਾਰਨ ਇਹ ਬਣਿਆ ਵੀ ਆਫਿਸ ਦੇ ਵਿੱਚ ਉੱਥੇ ਐਕਟੀਵਿਟੀ ਜੀ ਚੱਲ ਰਹੀ ਸੀ ਤੇ ਪੇੜ ਦੇ ਉੱਤੇ ਚਿੱਟਾਂ ਜਿਹੀਆਂ ਲਾਣੀਆਂ ਸੀ ਤੇ ਦੇਖਣਾ ਸੀ ਵੀ ਕੌਣ ਸਭ ਤੋਂ ਉੱਚੀ ਚਿੱਟ ਲਾਉਂਦਾ, ਤੇ ਉਹਦੀ ਕੋਸ਼ਿਸ਼ ਦੇ ਵਿੱਚ ਮੇਰਾ ਪੈਰ ਸਿੱਧਾ ਵੱਜਿਆ ਜੜ ਦੇ ਵਿੱਚ ਤੇ ਜੜ 'ਚ ਫਸ ਗਿਆ ਤੇ ਪਲਟ ਗਿਆ ਹੈ ਨਾ, ਇੱਦਾਂ ਟੇਢਾ ਹੋ ਗਿਆ ਤੇ ਤਾਂ ਕਰਕੇ ਫਿਰ ਮੁੱਚ ਗਿਆ। ਤੇ ਉਦੋਂ ਤਾਂ ਪਤਾ ਨਹੀਂ ਲੱਗਿਆ ਗਰਮੀ ਗਰਮੀ ਦੇ ਵਿੱਚ, ਤੇ ਹੁਣ ਮਤਲਬ ਰਾਤੀ ਬਹੁਤ ਜ਼ਿਆਦਾ ਚੀਕਾਂ ਨਿਕਲ ਰਹੀਆਂ ਸੀ ਤੇ ਰਾਤੀ ਡੈਡੀ ਨੇ ਟਕੋਰ ਵਗੈਰਾ ਕੀਤੀ, ਦਾਦੇ ਮੇਰੇ ਦਾ ਦੱਸਿਆ ਹੋਇਆ ਨੁਸਖਾ ਅਪਣਾਇਆ ਤੇ ਬਹੁਤ ਜ਼ਿਆਦਾ ਆਰਾਮ ਮਿਲ ਗਿਆ, ਯਾਨੀ ਕਿ ਸੌ ਦੇ ਵਿੱਚੋਂ ਸੱਤਰ ਪਰਸੈਂਟ ਆਰਾਮ ਮਿਲ ਗਿਆ। ਬਸ ਇਹ ਆ ਵੀ ਹੁਣ ਪੈਰ ਪ੍ਰੋਪਰ ਥੱਲੇ ਨਹੀਂ ਲੱਗਦਾ, ਮਤਲਬ ਪ੍ਰੋਪਰ ਨਹੀਂ ਤੁਰਿਆ ਜਾਂਦਾ, ਅੱਡੀ ਜਿਹੀ ਰੱਖ ਕੇ ਤੁਰ ਕੇ ਇੱਦਾਂ ਤੁਰਦਾ ਹੈ ਨਾ, ਅੱਡੀ ਜਿਹੀ ਰੱਖ ਕੇ। ਹੁਣ ਅੱਜ ਦਾ ਸਾਡਾ ਪਲਾਨ ਇਹ ਹੈ ਬਈ ਅਸੀਂ ਜਾਣਾ ਪਿੰਡ, ਤੇ ਪਿੰਡ ਤੁਹਾਨੂੰ ਤੁਸੀਂ ਪਿਛਲੇ ਵਲੌਗ 'ਚ ਦੇਖਿਆ ਸੀਗਾ ਵੀ ਅਸੀਂ ਖੇਤਾਂ 'ਚ ਸਫਾਈ ਵਗੈਰਾ ਕਰਕੇ ਆਏ ਸੀ ਤੇ ਹਲੇ ਸਫਾਈ ਬਾਕੀ ਹੈ ਤੇ ਹੋਰ ਵੀ ਬਹੁਤ ਸਾਰੇ ਕੰਮ ਨੇ ਉਹ ਵੀ ਬਾਕੀ ਹੈ। ਤੇ ਬਾਕੀ ਜੇ ਤਾਂ ਡੈਡੀ ਹੁਣੀ ਟਾਈਮ ਸਿਰ ਆ ਗਏ ਹੈ ਨਾ ਤੇ ਸਲਾਹ ਬਣ ਗਈ ਤੇ ਰਾਤ ਨੂੰ ਚੱਲਾਂਗੇ, ਨਹੀਂ ਤਾਂ ਫਿਰ ਸਵੇਰੇ ਤੜਕੇ ਤੜਕੇ ਨਿਕਲਾਂਗੇ, ਠੀਕ ਹੈ ਜੀ। ਤੇ ਫਿਲਹਾਲ ਹੁਣ ਭੁੱਖ ਬਹੁਤ ਲੱਗੀ ਹੋਈ ਹੈ ਤੇ ਮੰਮੀ ਬਣਾ ਰਹੇ ਹੈ ਮੈਗੀ ਮੇਰੇ ਵਾਸਤੇ, ਮੈਗੀ ਮਕਰੋਨੀ, ਤੇ ਉਹ ਖਾਣਾ ਪਹਿਲਾਂ ਤੇ ਫਿਰ ਆਪਾਂ ਵਲੌਗ ਨੂੰ ਕੰਟੀਨਿਊ ਕਰਾਂਗੇ, ਠੀਕ ਹੈ ਜੀ। ਗਿਆਨੀ ਕੀ ਕਰ ਰਿਹਾ ਓਏ? ਗਿਆਨੀ ਤੇਰੇ ਪਟਕਾ ਕਿੱਥੇ ਹੋਏ? ਐਡਾ ਵੱਡਾ ਹੋ ਗਿਆ, ਪਰਨਾ ਬੰਨਿਆ ਕਰ ਤੂੰ ਓਏ। ਹੈਂ ਗਿਆਨੀ ਯਾਰ, ਪਰਨਾ ਬੰਨਿਆ ਕਰ, ਸਰਦਾਰ ਪਰਨਾ ਬੰਨ੍ਹਦੇ ਆ।
ਮੈਂ ਤਾਂ ਪੜਨਾ ਹੀ ਨਹੀਂ।
ਆਏ ਨੰਨੂ ਤੁਰਿਆ ਨਹੀਂ ਜਾ ਰਿਹਾ, ਆਏ ਤੁਰਿਆ ਨਹੀਂ ਜਾ ਰਿਹਾ ਕਾਕੇ।
ਮੇਰਾ ਕੀ ਹੋਇਆ?
ਇਹ ਦੇਖੋ ਮੇਰਾ ਹੱਥ ਫੜ ਰਹੀ ਆ, ਦੇਖੋ
ਤੇਰੇ ਪੈਰ ਨੂੰ ਕੀ ਹੋਇਆ?
ਮੇਰੇ ਪੈਰ ਨੂੰ। ਆਹ ਦੇਖੋ ਵਲੌਗ ਚੱਲ ਰਿਹਾ, ਜਿਹਦੇ ਕਰਕੇ ਪੰਗਾ ਪਿਆ ਸੀ ਇੱਕੀ ਸੌ ਵਾਲਾ, ਜਿਹੜਾ ਇੱਕੀ ਸੌ ਵਾਲਾ ਵਲੌਗ ਸੀਗਾ। ਆਏ ਓ ਮਾਈ,
ਕੋਈ ਪੈਰ ਟੁੱਟਿਆ? ਪੱਟੀ ਲੱਗੀ ਆ ਸਾਲਿਆ, ਪੱਟੀ ਲੱਗੀ
ਭੱਜ ਗਿਆ ਗੰਦੇ ਬੱਚੇ, ਏਦਾਂ ਨਹੀਂ ਬੋਲੀਦਾ ਹੁੰਦਾ ਯਾਰ ਨੰਨੂ।
ਆਹ ਦੇਖੋ ਸਾਹਮਣੇ।
ਹਾਂ ਵਲੌਗ ਲਾ ਕੇ ਬੈਠੀ ਹੋਈ ਆ ਆਪਣਾ ਹੀ। ਆਹ ਦੇਖੋ ਵਲੌਗ ਚੱਲ ਰਿਹਾ, ਜਿਹਦੇ ਕਰਕੇ ਪੰਗਾ ਪਿਆ ਸੀ ਇੱਕੀ ਸੌ ਵਾਲਾ, ਜਿਹੜਾ ਇੱਕੀ ਸੌ ਵਾਲਾ ਵਲੌਗ ਸੀਗਾ, ਉਹਦਾ ਪੰਗਾ ਪਿਆ ਸੀਗਾ, ਉਹ ਚੱਲ ਰਿਹਾ। ਦੇਖੋ ਰੱਖੜੀ ਵਾਲਾ ਨੰਨੂ ਪੰਗਾ, ਪੰਗੇ ਵਾਲਾ ਵਲੌਗ ਆਪਣਾ। ਆਹ ਦੇਖ ਏਕ ਨੂੰ ਇਹ ਕਹੀ ਜਾਂਦੀ ਹੈ ਵੀ ਮੇਰੇ ਪਾਪਾ ਨਾ ਅੰਬ ਤੋੜਦੇ ਪਏ ਸੀ ਪੇੜ ਦੇ ਉੱਤੇ, ਨਾ ਅੰਬ ਤੋੜਦੇ ਪਏ ਸੀ, ਤਾਂ ਕਰਕੇ ਡਿੱਗ ਗਏ ਇੱਥੋਂ ਤੇ ਸੱਟ ਲੱਗ ਗਈ ਆ।
ਆ ਕੁੱਦੂ ਨੂੰ ਸੁਣਾ ਰਹੀ ਕਹਾਣੀ ਐ। ਓਏ, ਕੀ ਕਹਿ ਰਿਹਾ ਸੀ? ਅੰਬ ਤੋੜਦਿਆ ਸੀ ਮੈਂ?
ਹਾਂ, ਨਾਲ ਨਾ ਆ ਮਗਰਮੱਛ ਨੂੰ ਕਹਾਣੀ ਸੁਣਾ ਰਿਹਾ।
ਮਗਰਮੱਛ ਉਹਨੂੰ ਕਹਿੰਦੀ ਮਗਰਮੱਛ।
ਮਗਰਮੱਛ ਜਾ ਮੇਰੇ ਵਾਸਤੇ ਪਾਣੀ ਲਿਆ।
ਭੱਜ ਗਿਆ, ਭੱਜ ਗਿਆ।
ਸੱਤ ਤੇ ਸੱਤ ਤੇ। ਓਏ ਨਹੀਂ।
ਉੱਧਰ ਦੇਖਿਓ, ਆ ਕੀ ਲਾ ਕੇ ਬੈਠੀ, ਧੋਤੀ ਲਾ ਕੇ ਬੈਠੀ ਹੈ?
ਨਹੀਂ, ਲਹਿੰਗਾ ਵਾਇਆ।
ਲਹਿੰਗਾ ਪਾਇਆ ਜੀ। ਆ ਦੇਖੋ, ਸੋਫੇ ਦੇ ਕੱਪੜੇ ਦਾ ਲਹਿੰਗਾ ਪਾਇਆ ਹੋਇਆ। ਤੇ ਅੱਜ ਮੇਰਾ ਪਲਾਨ ਸੀਗਾ ਵੀ ਧਰਨੇ ਤੇ ਜਾਈਏ ਹਨਾ, ਸ਼ੰਭੂ ਬਾਰਡਰ ਜਾਈਏ ਹਨਾ, ਐਟਲੀਸਟ ਉੱਥੇ ਤਾਂ ਜਾਈਏ। ਤੇ ਪਰ ਮਤਲਬ ਜੋ ਆਪਾਂ ਸੋਚਦੇ ਹਾਂ ਕਦੀ ਹੁੰਦਾ ਨਹੀਂ। ਹੋਰ ਵੀ ਹੋਰ ਵੀ ਥੋੜ੍ਹੇ ਜਿਹੇ ਪਲਾਨ ਸੀਗੇ ਜਾਣ ਦੇ, ਉੱਧਰ ਹੀ ਜਾਣਾ ਸੀ ਤੇ ਅਸੀਂ ਕਿਹਾ ਜੀ ਚੱਲ ਸ਼ੰਭੂ ਬਾਰਡਰ ਵੀ ਜਾ ਕੇ ਆਵਾਂਗੇ। ਤੇ ਆ ਪੈਰ ਮੇਰਾ ਹੁਣ ਲੈ ਕੇ ਬਹਿ ਗਿਆ ਤੇ ਮੈਂ ਕਿਧਰੇ ਜਾ ਹੀ ਨਹੀਂ ਪਾਇਆ। ਤੇ ਹੁਣ ਫਿਲਹਾਲ ਆਪਾਂ ਰੋਟੀ ਖਾਂਦੇ ਹਾਂ, ਭੁੱਖ ਬਹੁਤ ਜ਼ਿਆਦਾ ਲੱਗੀ ਹੋਈ ਸੀ। ਤੇ ਮੰਮੀ ਇੱਧਰ ਮੈਗੀ ਲੈ ਕੇ ਆਏ, ਨਾਲ ਚੌਲ।
ਓਏ।
ਵਾਹ ਜੀ ਵਾਹ। ਅੱਜ
ਜਾ ਲਿਆ ਤੈਨੂੰ ਬਣਾ ਦੱਸ।
ਏ ਨਾ ਕਰ ਕਰ ਬਾਵਲੇ।
ਹੈਂ?
ਆਹ ਦੇਖ ਲਓ ਨੰਨੂ ਦੇ ਕੰਮ, ਸਾਰੇ ਸੋਫਿਆਂ ਦੇ ਕੱਪੜੇ। ਪਹਿਲਾਂ ਇਹਦੇ ਲਹਿੰਗਾ ਬਣਾ ਰਹੀ ਸੀ ਤੇ ਆਹ ਦੇਖੋ ਸਾਰੇ ਸੋਫਿਆਂ ਦੇ ਕੱਪੜੇ ਉੱਥੋਂ ਲਾਹ ਕੇ ਤੇ ਇੱਥੇ ਸੱਟੇ ਹੋਏ ਆ। ਤੇ ਹੁਣ ਚੜ ਗਏ ਫੋਨ ਤੇ, ਉਹ ਦੇਖੋ ਫੋਨ ਦੇਖਣ ਲੱਗ ਗਈ। ਬਸ ਮੰਮੀ ਦੱਸਦੇ ਆ ਨੰਨੂ ਦਾ ਬਸ ਇਹੀ ਕੰਮ ਹੈ ਸਾਰਾ ਦਿਨ। ਨੰਨੂ ਨੇ ਨਾ, ਨੰਨੂ ਇਹੀ ਕੰਮ ਕਰਦੀ ਪੂਰਾ ਦਿਨ, ਇਹੀ ਕੰਮ ਕਰਦਾ ਸਾਡਾ ਕਾਕਾ, ਹੈ ਨਾ ਕਾਕੇ ਓਏ? ਜਾਂ ਤਾਂ ਜਾਂ ਤਾਂ ਅ, ਖਲਾਰੇ ਪਾਏਗੀ, ਹੁਣੇ ਹੁਣੇ ਮੇਕਅਪ ਕਿੱਟ ਤੋੜ ਕੇ ਹਟੀ ਹੈ, ਤੇ ਜਾਂ ਫਿਰ ਮੋਬਾਈਲ ਤੇ ਚੜ ਜੇਗੀ ਆਦੇ ਮੋਬਾਈਲ। ਬਸ ਆਹ ਦੇਖੋ, ਲੈ ਰੀਲਾਂ ਹੀ ਦੇਖਣ ਲੱਗ ਪੈਂਦੀ। ਬਸ ਇਹੀ ਮੰਮੀ ਦੱਸਦੇ ਆ ਵੀ ਪੂਰਾ ਦਿਨ ਇੰਨਾ ਜ਼ਿਆਦਾ ਤੰਗ ਕਰਦੀ, ਇੰਨਾ ਜ਼ਿਆਦਾ ਨਾ ਸਤਾ ਮਾਰਦੀ ਮੰਮੀ ਨੂੰ। ਤੇ ਬਾਕੀ ਬਚਪਨ ਇਦਾਂ ਦਾ ਹੀ ਹੁੰਦਾ, ਕਿਉਂਕਿ ਵੱਡੇ ਹੋ ਜਾਈਏ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਵੀ ਟੈਨਸ਼ਨਾਂ, ਪਰੇਸ਼ਾਨੀਆਂ ਮਤਲਬ ਬਹੁਤ ਜ਼ਿਆਦਾ ਵੱਧ ਜਾਂਦੀਆਂ ਹੈ ਨਾ। ਜਦ ਤੱਕ ਚਲੋ ਬੰਦੇ ਦਾ ਵਿਆਹ ਵੀ ਨਹੀਂ ਹੁੰਦਾ, ਥੋੜ੍ਹੀ ਉਮਰ ਵੱਧਦੀ ਨਹੀਂ ਹੈ ਨਾ, ਜ਼ਿਆਦਾ ਹੋਰ ਜ਼ਿੰਮੇਵਾਰੀਆਂ ਨਹੀਂ ਆਉਂਦੀਆਂ, ਉਦ ਤੱਕ ਬੰਦਾ ਠੀਕ ਰਹਿੰਦਾ। ਉਸ ਤੋਂ ਬਾਅਦ ਤਾਂ ਯਾਨੀ ਕਿ ਬਸ ਪਰੇਸ਼ਾਨੀਆਂ ਹੀ ਪਰੇਸ਼ਾਨੀਆਂ। ਤੇ ਇਹ ਉਮਰ ਜਿਹੜੀ ਹੈ ਬਹੁਤ ਵਧੀਆ ਹੁੰਦੀ ਹੈ ਤੇ ਇਹ ਸ਼ਰਾਰਤਾਂ ਬਹੁਤ ਜ਼ਿਆਦਾ ਕਰਦੀ ਹੈ, ਪਰ ਵਧੀਆ ਵੀ ਲੱਗਦੀਆਂ ਕਈ ਵਾਰੀ ਸ਼ਰਾਰਤਾਂ, ਕਈ ਵਾਰੀ ਇਰੀਟੇਟਿੰਗ ਵੀ ਲੱਗਦੀਆਂ ਹੈ ਨਾ। ਤੇ ਹੁਣੇ ਹੁਣੇ ਮੇਕਅਪ ਕਿੱਟ ਤੋੜ ਕੇ ਹਟੀ ਹੈ, ਹਲੇ ਮੈਂ ਪਰਸੋਂ ਲੈ ਕੇ ਆਇਆ ਸ਼ਾਇਦ ਰਾਤ ਨੂੰ, ਤੇ ਡੇਢ ਸੌ ਰੁਪਏ ਦੀ ਉਹ ਇੰਨੀ ਕੁ ਲੈ ਕੇ ਆਇਆ ਤੇ ਉਹ ਭੰਨਤੀ ਹੈ। ਬਸ ਪੌੜੀਆਂ ਤੋਂ ਐ ਸਲਾਈਡ ਕਰਦੀ ਕਰਦੀ ਨੇ ਤੇ ਧੜੰਮ ਥੱਲੇ ਸਿੱਟਤੀ ਤੇ ਉਹ ਟੁੱਟ ਗਈ ਹੋਈ ਆ ਹੁਣ। ਤੇ ਭੱਜ ਕੇ ਆਈ, ਕਹਿੰਦੀ ਮਾਨਿਆ ਨੇ ਤੋੜਤੀ, ਮਾਨਿਆ ਨੇ, ਸਾਹਮਣੇ ਦੀ ਕੁੜੀ ਉਹਨਾਂ ਨੇ ਕਹਿੰਦੀ ਮਾਨਿਆ ਨੇ ਤੋੜਤੀ। ਤੋੜੀ ਮੈਨੂੰ ਪਤਾ ਇਹਨੇ ਤੋੜੀ ਹੈ, ਇਹਦਾ ਹੀ ਕੰਮ ਹੈ। ਆਹ ਦੇਖੋ ਹੁਣ ਮੂੰਹ ਦੇਖੋ ਬਣਾਉਂਦੀ। ਤੂੰ ਨੀ ਤੋੜੀ? ਕਿਹਨੇ ਤੋੜੀ ਸੀ? ਮਾਨਿਆ ਨੇ ਤੋੜੀ ਸੀ?
ਪੁਰਾਣਾ ਹੀ ਫੋਨ ਪਾਪਾ।
ਕਿਹਨੇ ਤੋੜੀ ਸੀ ਪਹਿਲਾਂ ਮੈਨੂੰ ਦੱਸ।
ਪੁਰਾਣਾ ਹੀ ਫੋਨ।
ਕੀ ਪੁਰਾਣਾ ਹੀ ਫੋਨ?
ਮੈਂ ਪੁਰਾਣਾ ਹੀ ਕਵਰ ਪਾ ਲੂੰਗਾ।
ਹਾਂ, ਪਾ ਦੂੰਗਾ ਇਹਦੇ ਵਿੱਚ। ਤੇ ਅੱਜ ਇੱਕ ਹੋਰ ਗੱਲ ਆ, ਅੱਜ ਮੈਂ ਲੈ ਕੇ ਆਇਆ ਨਵਾਂ ਕਵਰ ਤੇ ਲੈਂਸ ਪਵਾਇਆ। ਮੈਂ ਤੁਹਾਨੂੰ ਦਿਖਾਨਾ, ਕਵਰ ਦਿਖਾਨਾ ਮੈਂ ਤੁਹਾਨੂੰ ਲਾ ਕੇ। ਹਾਂਜੀ, ਤੇ ਆਹ ਦੇਖੋ, ਆਹ ਆਪਾਂ ਨਵਾਂ ਕਵਰ ਲੈ ਕੇ ਆਏ ਆ ਤੇ ਬਹੁਤ ਜ਼ਿਆਦਾ ਸੋਹਣਾ ਹੈ ਨਾ, ਘੈਂਟ ਹੈ ਨਾ।
ਮੈਨੂੰ ਨਹੀਂ ਪਸੰਦ ਆ।
ਤੈਨੂੰ ਨੀ ਪਸੰਦ ਆਇਆ? ਕਿਉਂ, ਕੀ ਗੱਲ?
ਭੂਤ ਵਾਲਾ ਲੈਣਾ ਪਾਪਾ।
ਭੂਤ?
ਸਿੱਟੋ।
ਕਹਿੰਦੀ ਸੈੱਟ ਤੋਂ ਇਹਨੂੰ ਭੂਤ ਵਾਲਾ ਲੈ ਕੇ ਆਓ, ਦੇਖ ਲਓ।
ਹਾਂ,
ਇਹਨੂੰ ਤਾਂ ਛੇਤੀ ਕੋਈ ਚੀਜ਼ ਨਹੀਂ ਪਸੰਦ ਆਉਂਦੀ ਹੈਗੀ ਕਾਕੇ ਮੇਰੇ ਨੂੰ। ਇੰਨਾ ਸੋਹਣਾ ਦਾ ਕਵਰ ਆ ਕਾਕੇ ਯਾਰ, ਦੱਸ ਤੂੰ ਕਹਿੰਦਾ ਪਸੰਦ ਨਹੀਂ ਆਇਆ ਯਾਰ, ਹੱਦ ਹੋ ਗਈ। ਨੰਨੂ ਸਾਡੀ ਰੀਲਾਂ ਤੋਂ ਇਨਸਪਾਇਰ ਹੋ ਗਈ ਵੀ ਰੀਲਾਂ ਦੇਖਦੀ ਪਈ ਸੀ ਤੇ ਕਹਿੰਦੀ ਪਾਪਾ ਮੇਰੀ ਵੀ ਇੱਕ ਰੀਲ ਬਣਾਓ ਵਧੀਆ ਜੀ। ਤੇ ਹੁਣ ਮੈਂ ਸੋਚਦਾ ਪਿਆ ਕੋਈ ਕਨਸੈਪਟ ਸੋਚਦਾ ਵੀ ਕੀ ਬਣਾਈਏ ਹੈ ਨਾ, ਤੇ ਉਹ ਤੁਹਾਨੂੰ ਸ਼ਾਇਦ ਦੇਖਣ ਨੂੰ ਮਿਲੇ। ਤੇ ਬਾਕੀ ਹਲੇ ਮੈਂ ਸੋਚਣਾ, ਹਲੇ ਸੋਚਿਆ ਨਹੀਂ ਹੈਗਾ, ਕੋਈ ਪੱਕਾ ਨਹੀਂ ਹੈਗਾ, ਪਰ ਮੈਂ ਸੋਚਾਂਗਾ। ਹੁਣ ਮੈਂ ਦੇਖਦਾ ਬਣਾਉਣਾ ਇਹਦੀ ਰੀਲ ਵਧੀਆ ਜੀ ਬਣਾਉਣਾ, ਕੁਛ ਨਵਾਂ ਜਿਹਾ ਕਨਸੈਪਟ ਸੋਚ ਕੇ। ਆਹ ਦੇਖ, ਤੇਰੀ ਭੈਣ ਨੂੰ ਕਹਿੰਦੀ ਆਹ ਦੇਖੋ ਰੀਲ ਬਣਾਉਣ ਵਾਸਤੇ ਦੇਖੋ ਪੈਂਟ ਪਾ ਰਹੀ ਹੈ।
ਮੈਂ ਇੱਥੇ
ਤੇ ਮੈਂ ਇਹਨੂੰ ਕਿਹਾ, ਮੈਂ ਕਿਹਾ ਆਪਾਂ ਡਾਇਲੋਗ ਬੋਲ ਕੇ ਬਣਾਈਏ ਰੀਲ। ਕਹਿੰਦੀ ਨਹੀਂ ਨਹੀਂ, ਮੈਂ ਨਾ ਪੈਂਟ ਏਦਾਂ ਪਾ ਕੇ ਜੇਬਾਂ 'ਚ ਹੱਥ ਪਾ ਕੇ ਨਾ ਖੜ ਜੂਗੀ। ਹੈਂ ਹੈ ਨੰਨੇ ਹੋਏ, ਠੀਕ ਹੈ, ਆ ਜਾ ਫਿਰ, ਆ ਜਾ ਆ ਜਾ ਆ ਜਾ ਆ ਜਾ, ਬਣਾਈਏ ਫਿਰ, ਆ ਜਾ ਚੱਲ।
ਚਲੋ।
ਮੈਂ ਦੇਖ ਲਓ ਹੁਣੇ ਹੁਣੇ ਇਹਦੀ ਨਾ ਮੈਂ ਰੀਲ ਬਣਾ ਰਿਹਾ ਸੀ ਤੇ ਮੈਂ ਇਹਨੂੰ ਕਿਹਾ ਸੀ ਤੂੰ ਨਾ ਪਤਾ ਕੀ ਕਹਿਣਾ, ਤੂੰ ਕਹਿਣਾ ਪਾਪਾ ਮੈਗੀ ਬਹੁਤ ਸਵਾਦ ਬਣੀ ਹੈ ਤੇ ਮੈਨੂੰ ਬਹੁਤ ਯੰਮੀ ਲੱਗੀ। ਤੇ ਅੱਗੋਂ ਕਹਿੰਦੀ ਮੈਗੀ ਪਾਪਾ ਬਹੁਤ ਗੰਦੀ ਬਣੀ ਹੈ, ਤੇ ਹੋਰ ਹੀ ਪਤਾ ਨਹੀਂ ਕੀ ਊਲ ਜਲੂਲ ਜਿਹਾ ਬੋਲ ਗਈ ਹੈ ਤੇ ਸਾਰੀ ਇਹਨੇ ਰੀਲ ਦਾ ਕਬਾੜਾ ਕਰਤਾ ਅੱਜ। ਤੇ ਹੁਣ ਆਹ ਪੈਰ ਪਤਾ ਨਹੀਂ ਕਦੋਂ ਤੱਕ ਮੇਰਾ ਸਹੀ ਹੋਏਗਾ, ਮੈਨੂੰ ਸਮਝ ਨਹੀਂ ਆਉਂਦੀ ਪਈ, ਦਰਦ ਜੀ ਹੁੰਦੀ ਪਈ।
ਆਪਣੇ ਸਬਸਕ੍ਰਾਈਬਰਾਂ ਨੂੰ ਪੁੱਛੋ, ਆਪਣੇ ਸਬਸਕ੍ਰਾਈਬ ਆਪਣੇ ਸਬਸਕ੍ਰਾਈਬਰਾਂ ਨੂੰ ਵਈ ਬੋਲੋ ਮੇਰਾ ਪੈਰ ਕਦੋਂ ਠੀਕ ਹੋਏਗਾ?
ਕੀ ਕੀ ਪੁੱਛਾਂ ਸਬਸਕ੍ਰਾਈਬਰਾਂ ਨੂੰ, ਕੀ ਪੁੱਛਾਂ ਹੁਣ? ਸਬਸਕ੍ਰਾਈਬਰ ਮੇਰੇ ਡਾਕਟਰ ਲੱਗੇ ਆ। ਕਹਿੰਦੀ ਸਬਸਕ੍ਰਾਈਬਰਾਂ ਨੂੰ ਪੁੱਛੋ ਕਦੋਂ ਠੀਕ ਹੋਏਗਾ ਪੈਰ। ਪੈਰ ਤੇ ਪੁੱਤ ਹੌਲੀ ਹੌਲੀ ਆਰਾਮ ਆਏਗਾ ਨਾ।
ਹੂੰ
ਹਾਂ
ਸਬਸਕ੍ਰਾਈਬਰ ਤੇ ਅੰਦਰ ਜਾਂਦੇ ਆ।
ਹਾਂ ਤੇ ਸਬਸਕ੍ਰਾਈਬਰ ਡਾਕਟਰ ਥੋੜੀ ਨਾ ਹੈ।
ਹਾਂ,
ਹਾਂ
ਸਾਡੇ ਸਾਡੇ ਬੀਬੀ ਸਾਡੇ ਬੀਬੀ ਕੋਲ ਅਜੇ ਇੱਕ ਦੋ ਸਬਸਕ੍ਰਾਈਬ ਮਿਲੇ ਸੀ।
ਹੈਂ ਮਿਲੇ ਸੀ ਨਾ, ਹਾਂ ਮਿਲੇ ਸੀ ਨਾ, ਯਾਦ ਆ ਗਿਆ ਨਾ।
ਹੂੰ
ਦੇਖਿਓ ਸਾਡਾ ਨੰਨੂ ਹੁਣ ਕੀ ਕਰਦਾ, ਦੇਖੋ ਸੁੜੁੱਕ ਕਰਕੇ ਅੰਦਰ। ਦੁਬਾਰਾ ਕਰੀ, ਦੁਬਾਰਾ ਕਰੀ। ਆ ਦੇਖਿਓ ਇਹ
ਸਬਸਕ੍ਰਾਈਬ ਕਰਿਓ ਵੀਡੀਓ ਨੂੰ, ਚੈਨਲ ਕਰਿਓ। ਆਪਾਂ ਮੈਗੀ ਮੈਗੀ ਵਾਲੀ ਬੜੀ ਰੀਲ ਬਣਾਉਂਦੇ ਆ।
ਹਾਂ ਮੈਗੀ ਵਾਲੀ ਰੀਲ ਬਣਾਉਂਦੇ ਆ, ਫਟਾਫਟ ਸਬਸਕ੍ਰਾਈਬ ਕਰ ਦੋਗੇ, ਠੀਕ ਹੈ?
ਸਬਸਕ੍ਰਾਈਬ ਵੀਡੀਓ ਨੂੰ, ਚੈਨਲ ਕਰਿਓ, ਜ਼ਰੂਰ ਕਰਿਓ, ਭੁੱਲ ਨਾ ਜਾਇਓ।
ਹਾਂਜੀ ਹਾਂਜੀ ਹਾਂ, ਭੁੱਲ ਨਾ ਜਾਇਓ। Thank you,
ਤੁਹਾਡਾ ਘਰ ਕਿੱਥੇ ਤੱਕ ਰਹਿੰਦਾ?
bye bye.
Bye bye.